ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ Mitti Di Khushboo ਚੈਨਲ ਤੇ। ਅੱਜ ਬਾਬਾ ਜੀ ਦੂਸਰਾ ਪਾਣੀ ਲਗਾ ਰਹੇ ਨੇ ਕਣਕ ਨੂੰ, ਤੇ ਆਓ ਕਰਦੇ ਹਾਂ ਬਾਬਾ ਜੀ ਨਾਲ ਗੱਲਬਾਤ। ਇੱਕ ਕਿਸੇ ਦਵਾਈ ਬਾਰੇ ਥੋੜ੍ਹਾ ਦੱਸ ਰਹੇ ਸੀ ਕਿ ਕਿਸੇ ਨੇ ਦਵਾਈ ਪਾਈ ਸੀ ਅਤੇ ਝੋਨਾ ਪੀਲਾਪਨ ਜਿਹਾ ਮਾਰ ਗਿਆ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ, ਕੁਝ ਇਸ ਤਰ੍ਹਾਂ ਦੇ ਹੋ ਗਏ ਸੀ ਬੂਟੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਖਮਨ ਜੀ?
ਠੀਕ ਠਾਕ ਬਾਬਾ ਜੀ। ਦੂਸਰਾ ਪਾਣੀ ਲਗਾ ਰਹੇ ਅੱਜ?
ਆਹ ਦੂਜਾ ਪਾਣੀ ਲਾਤਾ ਨੂੰ।
ਹਾਂਜੀ। ਤੇ ਬਾਬਾ ਜੀ, ਇੱਕ ਪੀਲਾਪਨ ਜਿਹਾ ਮਾਰ ਰਿਹਾ ਸੀ ਆਪਣਾ ਕਣਕ, ਤੇ ਉਹ ਕੀ ਕਾਰਨ ਸੀ?
ਹਾਂ,
ਜਿਵੇਂ ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਨਾਲ ਦਿਆਂ ਦੀ ਹੀ ਹੈ।
ਆਹ ਜਿਹੜਾ ਪੀਲਾਪਨ ਜਿਹੜੀ ਪੀਲੀ ਪਈ ਆ,
ਹਾਂਜੀ ਹਾਂਜੀ ਹਾਂਜੀ।
ਇਹ ਆਪਣੀਆਂ ਕਰਤੂਤਾਂ ਨਾਲ ਪਈ ਆ।
<laughs> ਨਹੀਂ, ਫਿਰ ਵੀ ਇਹ ਕੀ ਕਾਰਨ ਹੋ ਗਿਆ ਵੀ ਇਹ ਪੀਲਾਪਨ ਪੈ ਗਿਆ? ਸਾਂਭ ਤੇ ਪੂਰੀ ਕੀਤੀ ਸੀ ਇਹਦੀ ਵੀ, ਖਾਦ ਵੀ ਸਮੇਂ ਸਿਰ, ਸਭ ਕੁਝ।
ਸਾਂਭ ਸਾਂਭ ਪੂਰੀ ਕੀਤੀ ਪਰ ਦਵਾਈ ਨਹੀਂ ਨਾ ਸਹੀ ਪਈ।
ਹਾਂਜੀ
ਜਦੋਂ ਆਪਾਂ ਆਨੇ ਆ ਵੀ ਦਵਾਈ ਹੁਣ ਇਹਦੇ ਵਿੱਚ ਦੋ ਨਦੀਨ ਆ ਤੇ ਇੱਕੇ ਸਪਰੇਅ ਇੱਕ ਨਾ ਸਰ ਜੇ, ਉਹ ਨਹੀਂ ਨਾ ਹੁੰਦਾ।
ਹਾਂਜੀ। ਅੱਛਾ ਜੀ।
ਹੁਣ ਇਹਨੂੰ ਆਪਾਂ Leader Salt ਕੋਈ ਵੀ ਪਾਉਣੇ ਆ,
ਹਾਂਜੀ।
ਉਹਦੇ ਨਾਲ ਜਿਹੜੀ ਹੈਗੀ ਆ ਟੂ ਫੋਰ ਡੀ ਇਹ ਨਹੀਂ ਚੱਲਣੀ।
ਅੱਛਾ, ਇਹ ਇਹਦਾ ਪਹਿਲਾਂ ਜੇ ਅਸੀਂ ਕਾਰਨ ਸਮਝੀਏ ਤਾਂ ਕੀ ਕਾਰਨ ਹੋਇਆ ਹੋਏਗਾ?
ਇਹਦਾ ਕਾਰਨ ਇਹਦਾ ਵੀ ਉਹ ਜਿਹੜੀ ਹੁੰਦੀ ਆ ਨਾ Leader Salt, ਪਹਿਲੀ ਗੱਲ ਤਾਂ ਮੈਣੇ ਨੂੰ ਉਹ ਵੀ ਅਸਰ ਕਰਦੀ, ਉਹਦੇ ਵਿੱਚ ਵੀ ਇਹਦੇ ਹੁੰਦੇ ਨੇ ਤੱਤ, ਅਤੇ ਜਦੋਂ ਟੂ ਫੋਰ ਡੀ ਪੈ ਜਾਂਦੀ ਉਹ ਫਿਰ ਜ਼ਿਆਦਾ ਵੱਧ ਜਾਂਦੀ ਮਿਕਦਾਰ, ਅਤੇ ਉਹ ਇਹਨੂੰ ਫਿਰ ਬਾਲ ਦਿੰਦੀ ਹੈ ਕਣਕ ਨੂੰ।
ਹਾਂਜੀ। ਅੱਛਾ ਜੀ।
ਜਦੋਂ ਟੂ ਫੋਰ ਡੀ ਰਲਾ ਦਿੰਦੇ ਆ, ਦੋਵਾਂ ਚੀਜ਼ਾਂ ਰਲਾ ਕੇ ਫਿਰ ਕਣਕ ਜਿਹੜੀ ਉਹ ਬਹਿ ਜਾਂਦੀ ਆ।
ਹਾਂਜੀ। ਠੀਕ ਹੈ।
ਹਾਂ, ਇਹ ਆਵੇ ਕਣਕ ਉਹਦੇ ਨਾਲ ਬੈਠੀ, ਉਹਨਾਂ ਆਵੇ ਮਾਰਦਾ ਮਾਰਦਾ ਆਪਣੀ ਨਾਲ ਬਹਾਲਤੀ ਆ ਨਾਲ ਨਾਲ ਇੱਧਰ ਨੂੰ ਆ ਜਿਹੜੀ ਆ ਨਾਲ ਨਾਲ ਆਪਣੀ ਨਹੀਂ ਆਵੇ ਜਿੱਥੇ ਵੱਜੀ ਮਾੜੀ ਹਵਾ ਨਾਲ ਆਵੇ ਨਾਲ ਨਾਲ ਤੋੜ ਬਾਲ ਦਿੱਤੀ ਆ।
ਹਾਂ ਹਾਂ। ਆਹੋ, ਕੰਡੇ ਤੇ ਆਪਣੇ ਵੀ ਪੀਲਾ ਹੋ ਗਿਆ, ਬਾਕੀ ਜੇ ਉਤੋਂ ਮਾਸਾ ਵੀ ਅੱਗੇ ਵੇਖੀਏ ਸਾਰੀ ਬਿਲਕੁਲ ਸਹੀ ਹੈ।
ਹੂੰ ਆਹੋ, ਉਹ ਹਵਾ ਨਾਲ ਵੱਜੀ ਨਾ ਜਿਹੜੀ ਕਰਦਿਆਂ ਤੇ ਇਹਦੇ ਨਾਲ ਨਾਲ ਕੰਡਾ ਕੰਡਾ ਇਹਦਾ ਵੀ ਕਰ ਦਿੱਤਾ ਵਾ।
ਹਾਂ। ਹਾਂਜੀ।
ਇਹਦਾ ਇਹੋ ਫਰਕ ਵੀ ਇਹਨੂੰ ਆਪਾਂ ਜੇ ਹੁਣ ਸਪਰੇਅ ਕਰਨੀ ਤੇ ਕੱਲੀ ਕਰਨੀ ਆ।
ਅੱਛਾ, ਜਿਵੇਂ ਕਿ ਹੁਣ ਉਹ ਦੋਵੇਂ ਚੀਜ਼ਾਂ ਹੋ ਗਈਆਂ ਤੇ ਫਿਰ ਉਹ ਅੱਡ ਅੱਡ ਸਮੇਂ ਤੇ ਕਰੇ ਬੰਦਾ ਸਪਰੇਅ।
ਹਾਂ ਹਾਂ, ਅੱਡ ਅੱਡ ਦੇ ਸਮੇਂ ਕਰੇ, ਨਹੀਂ ਤੇ ਐਕਸਲ ਵਗੈਰਾ ਦਵਾਈਆਂ ਹੈਗੀਆਂ ਜਿਹੜੀਆਂ ਉਹ ਦੋਵੇਂ ਚੀਜ਼ਾਂ ਮਾਰਦੀਆਂ, ਉਹੋ ਜਿਹੀਆਂ ਕਰੇ।
ਹਾਂ, ਇਹ ਹੁੰਦਾ ਜੇ ਅਸਰ, ਦੇਖ ਲਓ।
ਮੈਣਾ ਦੇ ਨਾਲ ਲੱਲੂ ਮਰ ਜਾਂਦਾ ਨਦੀਨ ਹੈ।
ਅੱਛਾ।
ਇਹਨੂੰ ਜਦੋਂ ਆਪਾਂ ਆਉਂਦੇ ਹਾਂ ਵੀ Leader Salt ਪਾੜ ਕੇ ਲੈ ਆਉਂਦੇ ਹਾਂ ਕੋਈ ਵੀ, ਮਤਲਬ ਉਹਦੇ ਵਿੱਚ ਆਪਾਂ ਇਹਨੂੰ ਟੂ ਫੋਰ ਡੀ ਰਲਾ ਕੇ ਪਾਉਂਦੇ ਹਾਂ, ਅਤੇ ਟੂ ਫੋਰ ਡੀ ਰਲਾਉਣ ਦੇ ਨਾਲ ਜਿਹੜੀ ਇਹ ਕਣਕ ਬਹਿ ਜਾਂਦੀ ਆ, ਤੇ ਨਦੀਨ ਤੇ ਭਾਵੇਂ ਸੜੇ ਚਾਹੇ ਨਾ ਸੜੇ, ਕਣਕ ਦਾ ਤੇ ਕੰਮ ਕਰਨਾ ਹੀ ਕਰਨਾ ਨਾ।
ਹਾਂਜੀ। ਹਾਂਜੀ।
ਹੈਂ, ਬਾਕੀ ਪਹਿਲੀ ਗੱਲ ਤੇ ਇਹ ਜਿਹੜੀ ਹੈ ਨਾ ਹੁਣ ਆਹ ਕਰ ਦਿੱਤੀ ਹੈ ਨਾ, ਇਹਦੇ ਵਿੱਚ ਉਹਨਾਂ ਨਦੀਨ ਹੈਗਾ ਨਹੀਂ ਜਿੰਨਾ ਇਹਨਾਂ ਨੁਕਸਾਨ ਕੀਤਾ।
ਹਾਂਜੀ।
ਤੇ ਆਹ ਵੇਖੀ, ਆਹ ਆਹ ਨਦੀਨ ਹੈ ਥੱਲੇ, ਤੇ ਇਹ ਇਹ ਅਜੇ ਵੀ ਰਹਿਣਾ ਹੀ ਹੋਏ, ਇਹ ਉੱਦਾਂ ਹੀ ਰਹਿਣਾ, ਇਹਨੂੰ ਇਹਨੂੰ ਮਾਸਾ ਅਸਰ ਨਹੀਂ ਹੋਇਆ ਤੇ ਕਣਕ ਬਹਿ ਗਈ ਹੈ, ਤੇ ਇਹਨੇ ਫੇਰ ਨਹੀਂ ਸੜਨਾ, ਹਾਂ, ਤੇ ਇਹਨੇ ਫੇਰ ਇਹ ਜਿਹੜਾ ਨਦੀਨ ਹੈ ਨਾ, ਇਹਨੇ ਫੇਰ ਨਹੀਂ ਸੜਨਾ, ਵੇਖ ਲਈ ਤੂੰ।
ਹਾਂ, ਇਹ ਉਸੇ ਤਰ੍ਹਾਂ ਹੀ ਆ। ਹਾਂਜੀ। ਤੇ ਕਣਕ ਦਾ ਸਾਰਾ ਨੁਕਸਾਨ ਹੋ ਗਿਆ। ਅੱਛਾ।
ਹਾਂ, ਇਹ ਕਰਕੇ ਆਪਾਂ ਨੂੰ ਨਾ ਥੋੜ੍ਹਾ ਜਿਹਾ ਜਿਹੜੀ ਸਪਰੇਅ ਕਰਨ ਲੱਗਾ ਸੋਚ ਸਮਝ ਕੇ ਲੈ ਕੇ ਸਲਾਹ ਪਹਿਲੀ ਗੱਲ ਤੇ ਕਿਸੇ ਦੀ ਫੇਰ ਕਰੋ, ਤੇ ਮੁੜ ਕੇ ਸਾੜ ਕੇ ਤੇ ਫੇਰ ਮੁੜ ਕੇ ਫੋਨ ਕਰਦੇ, ਬਾਬਾ ਜੀ ਇਹ ਕੀ ਹੋਇਆ, ਇਹ ਆਹ ਸਪਰੇਅ ਕੀਤੀ ਸੀ।
ਹਾਂਜੀ। <chuckles>
ਤੇ ਮੈਂ ਹੋ ਗਿਆ ਜੋ ਕਰਨਾ ਸੀ ਹੋ ਗਿਆ, ਉਹ ਤੇ ਦਵਾਈ ਦਵਾਈ ਜਿਹੜੀ ਤੋਂ ਪਾਈ ਉਹਨੇ ਉਹ ਕੁਝ ਕਰਨਾ।
<chuckles>
ਹੂੰ ਬਾਅਦ ਚ ਪੁੱਛੇਦਾ, ਜੇ ਪਹਿਲਾਂ ਪੁੱਛਦਾ ਵੀ ਇਹਨੂੰ ਹੁਣ ਆਹ ਪਾਵਾਂ ਜਾਂ ਨਾ ਪਾਵਾਂ, ਫਿਰ ਉਹਨਾਂ ਦੇ ਵੀ ਨਹੀਂ ਪਾਉਣੀ।
ਹਾਂਜੀ।
ਹੁਣ ਇਹਨੇ ਵੇਖੀ ਖਾਦ ਵੀ ਖਾਣੀ ਵੱਧ,
ਹਾਂਜੀ।
ਕਿਉਂਕਿ ਇਹਨੇ ਹੁਣ
ਉਹੀ ਨਾ, ਹੁਣ ਬੰਦਾ ਬਿਮਾਰ ਹੋ ਜੇ, ਉਹਨੂੰ ਦਵਾਈਆਂ ਵੱਧ ਲੱਗਦੀਆਂ, ਉਹਦੀ ਰਿਕਵਰੀ ਛੇਤੀ ਨਹੀਂ ਹੁੰਦੀ, ਖਰਚਾ ਤੇ ਹੁੰਦਾ ਹੀ ਆ ਫਿਰ।
ਹਾਂ ਹੁਣ ਇਹ ਕਣਕ ਪੂਰੀ ਚੜੀ ਸੀ ਤੇ ਇਹ ਹੁਣ ਇਹਨੇ ਸਾਰਾ ਹੀ ਇਹਨੂੰ ਬਹਾਲ ਦਿੱਤਾ। ਹੁਣ ਇਹਨੇ ਖਾਦ ਵੀ ਵੱਧ ਮੰਗਣੀ ਹੈ, ਕਿਉਂਕਿ ਇਹਨੇ ਨਾਰ ਲਾਉਣ ਦੀ, ਅਜੇ ਅਜੇ ਇਹਨੇ ਬਹਿਣਾ ਹੋਰ ਕਣਕ ਨੇ।
ਹਾਂਜੀ। ਅੱਛਾ, ਅਜੇ ਹੋਰ ਮਤਲਬ।
ਹਾਂ ਅਜੇ, ਹਾਂ ਅਜੇ ਬਹਿਣਾ ਇਹਨੇ ਹੋਰ।
ਅੱਛਾ, ਫਿਰ ਤੇ ਬਹੁਤ ਜ਼ਿਆਦਾ ਹੀ ਨੁਕਸਾਨ ਵਾਲੀ ਗੱਲ ਆ ਤੇ।
ਆਹੋ ਹਾਂ, ਕਿਉਂਕਿ ਇਹ ਨਾ ਆਹ ਵੇਖ ਜਿੱਥੇ ਘੱਟ ਪਈ ਵਿੱਚੋਂ ਬਚੀ ਅਜੇ ਵੀ ਮਾੜੀ ਮੋਟੀ ਬਚੀ, ਜਿੱਥੇ ਜ਼ਿਆਦੀ ਵੱਜ ਗਈ ਹੈ ਨਾ ਉਹਦਾ ਫਰਕ ਆ।
ਹਾਂਜੀ।
ਤੇ ਇਹ ਵੀ ਆਪਾਂ ਨੂੰ ਇਹੋ ਤੇ ਯਾਰ ਸਾਰੀ ਉਮਰ ਤਾਂ ਲੰਘ ਗਈ ਆ ਜ਼ਿਮੀਂਦਾਰਾ ਕਰਦੇ ਆ, ਬੰਦੇ ਨੂੰ ਅਖੀਰ ਤੱਕ ਨਹੀਂ ਆਉਣੀ ਸੋਝੀ ਵੀ ਆ ਜ਼ਿਮੀਂਦਾਰੇ ਕਰਦੇ, ਕਈ ਬਦਲਾਅ ਆਉਂਦੇ ਜਾਂਦੇ ਰਹਿੰਦੇ ਆ
ਹਾਂਜੀ। ਹਾਂ, ਉਹੀ ਜੋ ਪਹਿਲੋਂ ਕਰਦੇ ਆ ਉਹਦੇ ਨਾਲੋਂ ਹੁਣ ਕਿਤੇ ਖੇਤੀ ਬਦਲ ਗਈ ਹੈ।
ਕਿਤੇ। ਹਾਂ ਬਦਲ ਗਿਆ ਏ।
ਪਰ ਬਾਬਾ ਜੀ, ਜੋ ਪਹਿਲੋਂ ਕਰਦੇ ਸੀ, ਭਾਵੇਂ ਬਦਲ ਗਈ ਆ, ਪਰ ਟੈਕਨੀਕਾਂ ਉਹੀ ਆ।
ਆਹੋ, ਮਤਲਬ ਗੱਲ ਤੇ ਨਾ ਗੱਲ ਤੱਕ ਨਹੀਂ ਆ, ਆਪਾਂ ਇਹ ਨਾ ਉਦੋਂ ਜਿਹੜੀ ਸੀ ਨਾ ਦਵਾਈਆਂ ਦੇ ਉੱਤੇ, ਮਤਲਬ ਆਪਾਂ ਟੂ ਫੋਰ ਡੀ ਵਗੈਰਾ ਦੂਜਾ ਜਿਹੜਾ ਹੈ ਨਾ, ਉਦੋਂ ਜਿਹੜੀਆਂ ਹੈਗੀਆਂ ਸੀ ਸਨਕੋਰ ਵਗੈਰਾ ਪਾ ਲਈਦੀ ਨੇ, ਸਨਕੋਰ ਜਿਹੜੀ ਹੈ ਉਹ ਵੀ ਮਾਰਦੀ ਇਹਨੂੰ
ਹਾਂ। ਹਾਂਜੀ। ਅੱਛਾ।
ਲੱਲੂ ਨੂੰ, ਮੈਣੇ ਨੂੰ।
ਠੀਕ ਹੈ।
ਤੇ ਆਪਾਂ ਹੁਣ ਇਹਦੇ ਵਿੱਚ ਸਨਕੋਰ ਹੁੰਦੀ ਆ, ਜਿਹੜੀ Leader Salt ਕੋਈ ਦਵਾਈ ਇਹਦੇ ਵਿੱਚ ਸਨਕੋਰ ਹੁੰਦੀ ਆ।
ਹਾਂਜੀ। ਅੱਛਾ।
ਇਸ ਸਨਕੋਰ ਕਰਕੇ ਇਹਦੇ ਵਿੱਚ ਆਪਾਂ ਜਦੋਂ ਇਹਨੂੰ ਟੂ ਫੋਰ ਡੀ ਪਾ ਦਿੰਦੇ ਨੇ, ਉਦੋਂ ਫਿਰ ਇਹ ਇਹ ਨੁਕਸਾਨ ਕਰਦੀ ਆ ਕਣਕ ਦਾ।
ਅੱਛਾ ਅੱਛਾ। ਤੇ ਹੁਣ ਜਿਵੇਂ ਤੁਸੀਂ ਆਖਿਆ ਕਿ ਬੰਦਾ ਪਹਿਲੋਂ ਪੁੱਛ ਲਵੇ, ਤੇ ਹੁਣ ਸਮਝੋ ਵੀ ਜਿਹਦੇ ਆਹ ਚੀਜ਼ ਹੋਈ ਹੋਵੇ, ਤੇ ਉਹ ਫਿਰ ਬੰਦਾ ਕਿਸ ਤਰ੍ਹਾਂ ਇਹਦਾ ਇਲਾਜ ਕਰੇ ਕਿ ਆਪਣੇ ਫਸਲ ਦਾ ਨੁਕਸਾਨ ਨਾ ਹੋਵੇ?
ਹਾਂ ਹਾਂ ਇਹਦਾ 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 ਲਾ ਆਪਣੇ ਲਈ ਆਪਾਂ ਤੇ ਇਹ ਮਤਲਬ ਜਿੱਦਾਂ ਹੁਣ ਆਵੇ ਇਹ ਆਪਾਂ ਤੇ ਕਰਨੀ ਨਹੀਂ ਇਹ, ਤੇ ਨਾ ਹੈ ਕਿ ਇਹਨੂੰ ਸਲਾਹ ਦਿੰਦੇ ਵੀ ਤੁਸੀਂ ਇੱਦਾਂ ਕਰੋ।
ਹਾਂ। ਹਾਂਜੀ।
ਅਸੀਂ ਤੇ ਉਹਨਾਂ ਨੂੰ ਆਉਂਦੇ ਹਾਂ ਵੀ ਤੁਸੀਂ ਇੱਦਾਂ ਬੜੀ ਗੱਲ ਸਪਰੇਅ ਜਿਹੜੀ ਮੁੜ ਕੇ ਮੈਣੇ ਇਕੱਲੇ ਦੀ ਨਿਗਾਹ ਦਿਓ, ਚਾਰ ਪੰਪ ਲੱਗਣੇ ਉਹਨੂੰ ਮਾੜਾ ਮੈਣੇ ਨੂੰ ਤੇ ਸਿਰਫ ਨਾ ਇਹਦੀ ਬਾਸ਼ਨਾ ਹੀ ਚਾਹੀਦੀ ਆ ਟੂ ਫੋਰ ਡੀ ਦੀ।
ਅੱਛਾ।
ਬਸ ਮੈਣਾ ਇੱਕ ਵਾਰ ਇਕੱਠਾ ਹੋ ਗਿਆ, ਕਣਕ ਉੱਤੇ ਚੜ੍ਹ ਜਾਣੀ, ਮੁੜ ਕੇ ਮੈਣੇ ਨੇ ਤੁਰਨਾ ਨਹੀਂ ਆ ਸਾਰਾ ਸਮਾਂ।
ਅੱਛਾ ਅੱਛਾ।
ਹਾਂ, ਉਹਨੂੰ ਮੈਣੇ ਦੀ ਘੱਟ ਦਵਾਈ ਪਾ ਕੇ ਨਾ ਉਹਨੂੰ ਤੇ ਨਿਗਾਹ ਦਿਓ।
ਠੀਕ ਹੈ।
ਤੇ ਜਿਹੜਾ ਹੈਗਾ ਵਾ ਇਹ ਲੱਲੂ, ਇਹ ਤੇ ਸੈਂਜੀ ਸੁੰਜੀ ਇਹਨੂੰ ਗੜੀ ਇਹਨੂੰ ਮਾਰਨਾ ਜਿਹੜਾ ਨਾ ਬੜਾ ਔਖਾ, ਇਹਨੂੰ ਇਕੱਲੇ ਨੂੰ ਸਪਰੇਅ ਕਰੇ।
ਅੱਛਾ।
ਜਦੋਂ ਹੁਣ ਜਿੱਦਾਂ ਵੱਡੀ ਇਹਨੂੰ Topic Salt ਚਾਹੀਦਾ ਸੀ।
ਅੱਛਾ।
ਹਾਂ,
ਮਤਲਬ ਗਲਤ ਸਾਲਟ ਦੋ ਵਾਰ ਲਾ ਦਿੱਤੇ ਆ।
ਹਾਂ, ਇੱਕ Topic Salt 'ਚ ਕਣਕ ਵੱਡੀ ਸੀ, ਇਹਨੂੰ Topic Salt ਚਾਹੀਦਾ ਸੀ, ਉਹਨੇ ਕਣਕ ਵਾਹੁਣੀ ਘੱਟ ਸੀ ਤੇ ਉਹਨੇ ਨਦੀਨ ਮਾਰ ਦੇਣਾ, ਕਿ ਉਹ ਨਦੀਨ ਵੱਡਾ ਹੋ ਜਾਂਦਾ ਜਦੋਂ, ਉਦੋਂ ਉਹ ਪੱਤਿਆਂ ਰਾਹੀਂ ਅਸਰ ਕਰਦੀ ਹੈ ਜਿਹੜੀ Topic Salt ਆ।
ਅੱਛਾ ਅੱਛਾ।
ਤੇ ਜਿਹੜੀ ਹੈਗੀ Leader Salt ਜਾਂ ਇਹਨੇ ਕਰਨਾ ਜੜ੍ਹਾਂ ਰਾਹੀਂ।
ਜੜ੍ਹਾਂ ਰਾਹੀਂ।
ਹਾਂ
ਜਦੋਂ ਛੋਟਾ ਹੋਵੇ ਉਦੋਂ ਫਿਰ ਉਹ Leader Salt ਵਰਤ ਲਏ,
ਹਾਂ, ਉਦੋਂ Leader Salt ਵਰਲਡ
ਤੇ ਜੇ ਵੱਡਾ ਹੋ ਗਿਆ ਤੇ ਉਹਨੇ ਪੱਤਿਆਂ ਨਾਲ ਹੀ ਅਸਰ ਕਰਨਾ, ਫਿਰ Topic Salt.
Topic Salt, ਹਾਂ ਉਦੋਂ ਉਹ ਪਾਉਣੀ ਪੈਣੀ।
ਠੀਕ ਹੈ, ਤੇ ਪਰ ਪਾਵੇ ਅੱਡ ਅੱਡ ਇਹ ਦੋ ਜਿਹੜਾ।
ਹਾਂ, ਆਡਾ ਹੁਣ ਆ ਹੁਣ ਆਡਾ ਉਹਨੀ ਤੇ ਕਿਰਾਏ ਨਹੀਂ ਪੈਣੀ ਜਿੰਨੀ ਇਹਨੇ ਖਾਦ ਖਾ ਜਾਣੀ ਫੇਰ, ਤੇ ਇੱਕ ਕਣਕ ਬਹਿ ਗਈ ਆ।
ਹਾਂ ਹਾਂ, ਇੱਕ ਖਾਦ ਖਾ ਲੈਣੀ, ਦੂਜਾ ਹੁਣ ਥੋੜਾ ਬਹੁਤਾ ਅਸਰ ਤੇ ਐਂਡਲੇ ਪ੍ਰੋਡਕਟ ਤੇ ਵੀ ਹੋਏਗਾ ਹੀ।
ਨਹੀਂ ਉਹ ਤਾਂ ਪੈਣਾ ਹੀ ਪੈਣਾ, ਉਹ ਕਣਕ ਜਾ ਹੁਣ ਤੁਰੀ ਸੀ ਤੇ ਇਹਨੂੰ ਖਾਦ ਦੀ ਲੋੜ ਹੀ ਨਹੀਂ ਪੈਣੀ ਹੁਣ।
ਹਾਂ।
ਆਹ ਜਿਹੜੀ ਗਾੜੀ ਪਾਉਣ ਦੀ ਲੋੜ ਪੈਣੀ ਨਹੀਂ, ਹੁਣ ਇਹਨੇ ਖਾਦ ਮੰਗਣੀ ਆ।
ਹਾਂਜੀ ਹਾਂਜੀ। ਬਿਲਕੁਲ।
ਹੁਣ ਆਪਾਂ ਇੱਧਰ ਦੋ ਦੋ ਬੋਰੀਆਂ ਪਾਈਆਂ ਵਾ, ਜਿਹੜੇ ਬੰਨੇ ਛੱਡ ਗਏ, ਇਹਨਾਂ ਸਾਰੀ ਕਣਕ ਨੂੰ ਦੋ ਦੋ ਬੋਰੀਆਂ ਪਾਈਆਂ ਵਾ, ਤੇ ਜਿੱਥੇ ਸੁਪਰ ਸੀਡਰ ਦੇ ਦੋਹਰੇ ਫੇਰੇ ਆਏ ਉਹ ਬੰਨੇ ਛੱਡ ਦਿੱਤੇ ਸੀ।
ਹਾਂਜੀ।
ਤੇ ਦੋਵਾਂ
ਹਾਂ, ਕਿਉਂਕਿ ਇੱਕ ਹਿਸਾਬ ਦੀ ਉਹ ਮੌਕੇ ਤੇ ਦੋ ਵਾਰੀ ਪੈ ਗਈ।
ਹਾਂ, ਤੇ ਹੁਣ ਇਹਨੂੰ ਬਸ ਹੋਰ ਖਾਦ ਨਹੀਂ ਵਿਖਾਉਣੀ। ਵੇਖ ਕਣਕ
ਹਾਂ, ਇੱਧਰ ਕੋਈ ਇਹੋ ਜਿਹਾ ਪੀਲਾਪਣ ਜਾਂ ਕੁਝ ਵੀ ਨਹੀਂ ਆ ਤੇ।
ਤੂੰ ਇਹੋ ਲਾ ਲਾ ਬੰਨੇ ਆ ਦੋ ਕੁ ਸਿਆੜ ਫੇਰੇ ਆਵੇ, ਇਹਨੇ ਹਵਾ ਦੇ ਨਾਲ ਹੀ ਆਵੇ ਭਾਲ ਤੇ ਨਾ ਆਪਣੇ ਆਪ ਖੱਟੇ ਕਰਦੇ ਆ।
ਹਾਂ, ਬਿਲਕੁਲ।
ਹੈਂ, ਅਜੇ ਅਜੇ ਪਾਏ ਕੀਤੀ ਨਹੀਂ, ਹਵਾ ਨਾਲ ਹੀ ਪਈ ਆ ਬੰਨੇ ਬੰਨੇ।
ਹੂੰ। ਆਹੋ, ਅ- ਅਜੇ ਵਿੱਚ ਵੇਖੋ ਖਾਲ ਵੀ ਏ, ਹਨਾ, ਇੰਨੇ ਨਾਲ ਵੀ ਮਾਸਾ ਕੁ ਜਿਹੜੀ ਲੱਗ ਗਈ ਆ ਨਾ, ਉਹਨੇ ਹੀ ਅਸਰ ਕਰ ਦਿੱਤਾ।
ਆਹੋ ਆਹੋ ਹਾਂ ਆਵੇ ਉਹਨੇ ਅਸਰ ਕਰ ਦਿੱਤਾ। ਇਹ ਕਰਕੇ ਆਪਾਂ ਨੂੰ ਨਾ ਸਿਰਫ ਥੋੜ੍ਹਾ ਜਿਹਾ ਦੁਕਾਨਦਾਰ ਕੋਈ ਸਲਾਹ ਲੈ ਲਓ, ਤੇ ਜਾਂ ਜਿੱਦਾਂ ਸਾਡੇ ਵਰਗੇ ਮੁੜ ਕੇ ਕਰਕੇ ਤੇ ਫਿਰ ਮੇਰੇ ਵਰਗੇ ਨੂੰ ਫੋਨ ਕਰਕੇ ਪੁੱਛਦੇ ਵੀ ਆਹ ਕੰਮ ਹੋ ਗਿਆ, ਤੇ ਉਹਦੇ ਨਾਲ ਪਹਿਲਾਂ ਪੁੱਛ ਲਓ ਵੀ ਇਹਨੂੰ ਹੁਣ ਕਰਨਾ ਤੇ ਕੀ ਕਰਨਾ।
ਹਾਂ
ਹੁਣ ਬਹੁਤੇ ਤੇ ਮੇਰੇ ਲਾਗੇ ਬੰਨੇ ਜਿੰਨੇ ਨਾ ਸਾਰੇ ਉਹ ਮੈਨੂੰ ਪਹਿਲਾਂ ਪੁੱਛ ਲੈਂਦੇ ਆ ਉਹਨਾਂ ਹੁਣ ਕੀ ਕਰਨਾ, ਕਿਹੜੀ ਦਵਾਈ ਪਾਉਣੀ ਆ, ਤੇ ਉਹਨਾਂ ਫਿਰ ਦੱਸ ਦਈਦਾ ਵੀ ਆਹ ਪਾ ਲਓ।
ਹਾਂ। ਹਾਂਜੀ ਹਾਂਜੀ।
ਹੁਣ ਉੱਦਣ ਉਹ ਉਹਨਾਂ ਨੇ ਕੀਤਾ ਵੀ ਖਾਦ ਖਿਲਾਰਨ ਲੱਗੇ ਤੇ ਕੁਝ ਖਿਲਾਰਤੀ, ਤੇ ਮੈਨੂੰ ਫੋਨ ਆ ਗਿਆ, ਇਹ ਚਾਚਾ ਜੀ ਉਹ ਨਾ ਕਣਕ 'ਚ ਨਦੀਨ ਹੈਗਾ ਵਾ ਦੂਜਾ ਬੜਾ, ਤੇ ਮੈਂ ਸਪਰੇਅ ਕੀਤੀ ਸੀ ਕੇਰ ਕੇ ਉਸ ਵੇਲੇ ਆਂਦਾ ਕੀਤੀ ਆ, ਤੇ ਮੈਂ ਹੁਣ ਕਹਿੰਦਾ ਇਹ ਖਾਦ ਪਾਉਣ ਲੱਗੇ ਆ।
ਹਾਂਜੀ। ਅੱਛਾ। ਹਾਂ।
ਮੈਂ ਭਰੀ ਨੂੰ ਕਹਿੰਦਾ ਤਿੰਨ ਕੁ ਦਿਨ ਹੋਏ ਆ, ਤੇ ਮੈਂ ਚੱਲ ਪਾਰ ਦੀ ਗਿਆ, ਮੈਂ ਅਜੇ ਖਾਦ ਨਾ ਪਾਓ ਜੇ ਫਿਰ ਨਦੀਨ ਹੈਗਾ ਤੇ।
ਅੱਛਾ।
ਅਹੇ ਉਹ ਕਿ ਮੈਂ ਹਫ਼ਤਾ ਖਾਦ ਨਹੀਂ ਪਾਉਣੀ, ਨਦੀਨ ਇਸੇ ਦਵਾਈ ਨੇ ਅਸਰ ਕਰਨਾ, ਮਰ ਜਾਣਾ ਵਾ। ਤੇ
ਹਾਂ, ਜੇ ਖਾਦ ਪਾ ਦਿੱਤੀ ਨਦੀਨ ਨੂੰ ਫੇਰ ਖੁਰਾਕ ਮਿਲ ਗਈ।
ਤੇ ਮੈਂ ਨਦੀਨ ਤੁਰ ਪੈਣਾ ਤੇ ਨਾ ਪਾਏ। ਉਹ ਮੁੜ ਕੇ ਜਿਹੜੀ ਪਾ ਕੇ ਪਾ ਕੇ ਤੇ ਮੁੜ ਕੇ ਜਿਹੜੀ ਮੈਂ ਰੋਕਤਾ ਤੇ ਉਹ ਰੋਕ ਗਏ।
ਹਾਂ।
ਹੁਣ ਉਹ ਪਰਸੋਂ ਜਿਵੇਂ ਆਂਦਾ ਚਾਚਾ ਜੀ ਤੁਹਾਂ ਫੋਨ ਕਰ ਲਿਆ ਚੰਗੇ ਰਹਿ ਗਏ, ਉਹ ਜਿਹੜੀ ਤਾਹਾਂ ਆਖਿਆ ਰੋਕਤਾ ਉਹ ਨਦੀਨ ਮਰ ਗਿਆ ਜੇ, ਤੇ ਦੂਜੇ ਜਿਹਨੂੰ ਖਾਦ ਪਾ ਦੀ ਉਹ ਨਦੀਨ ਚੜ ਗਿਆ ਜੇ।
ਹਾਂ।
ਹੈਂ, ਤੇ ਉਹ ਆਂਦਾ ਅਸੀਂ ਸਗੋਂ ਪਹਿਲਾਂ ਕਰ ਲੈਂਦੇ, ਅਸੀਂ ਪਹਿਲਾਂ ਕੀਤਾ, ਮੁੜ ਕੇ ਖਾਦ ਪਾਉਂਦਿਆਂ ਪਾਉਂਦਿਆਂ ਅਸੀਂ ਕਿਹਾ ਚਾਚਾ ਨੂੰ ਪੁੱਛ ਲਈਏ ਵੀ ਆ।
ਹਾਂਜੀ ਹਾਂਜੀ। ਹਾਂ, ਨਹੀਂ ਵੈਸੇ ਨਾ ਕਈ ਵਾਰੀ ਬਾਬਾ ਜੀ ਹੁੰਦਾ ਏ, ਹਰ ਇੱਕ ਜੋ ਖੇਤ ਏ, ਹਰ ਇੱਕ ਜਿਹੜੀ ਫਸਲ ਏ, ਉਹਨੂੰ ਜਿਵੇਂ ਬੰਦੇ ਤੋਂ ਬੰਦੇ ਬਿਮਾਰੀ ਅੱਡ ਹੁੰਦੀ ਆ, ਉਹਨੂੰ ਵੀ ਕੋਈ ਅੱਡ ਲੱਗ ਜਾਂਦੀ ਆ। ਇਸ ਕਰਕੇ ਹਰ ਇੱਕ ਦਾ ਅੱਡ ਇਲਾਜ ਹੁੰਦਾ ਹੈ, ਕੋਈ ਦੂਸਰਾ ਇਲਾਜ ਉਹਦੇ ਉੱਤੇ ਨਾ ਅਪਲਾਈ ਕਰਨ।
ਨਾ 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 ਉਹ ਹੁਣ ਗੱਲ ਤੇ ਹੁਣ ਆ ਵੇਖ ਵੀ ਇਹਦੇ ਕਿਰਾਏ ਦੀ ਗੜੀ ਗੱਲ, ਚਾਰ ਚਾਰ ਪੰਪ ਲੱਗਣੇ ਸੀ, ਚਾਰ ਦੇ ਬਾਰਾਂ, ਇੱਕ ਸੌ ਵੀਹ, ਚਲੋ ਡੇਢ ਸੌ ਵੀ ਲੱਗ ਜਾਂਦਾ ਬੜੀ ਗੱਲ ਕਿਰਾਏ ਦੀ, ਤੇ ਤਿੰਨ ਸੌ ਦੀ ਬੋਰੀ ਇਹਨੇ ਹੋਰ ਵੱਧ ਖਾਣੀ ਹੈ ਤੇ ਕਣਕ ਵੀ ਬਹਿ ਗਈ ਹੈ ਕਿ ਨਹੀਂ?
ਹਾਂ ਹਾਂ ਹਾਂ।
ਤੇ ਸਪਰੇਅ ਹੀ ਇੱਕ ਦੁਬਾਰਾ ਵੱਜ।
ਇਹ ਇਹ ਇੱਕ ਤੇ ਇਹਨੇ ਹੁਣ ਬੋਰੀ ਖਾ ਲੈਣੀ ਹੋਰ ਬਾਬਾ ਜੀ, ਤੇ ਬਾਅਦ ਚ ਐਂਡ ਤੇ ਇਹਦੇ ਝਾੜ ਦਾ ਵੀ ਘੱਟੋ ਘੱਟ ਵੀ ਕੁਆਂਟਲ ਡੇਢ ਕੁਆਂਟਲ ਤੇ ਫਰਕ ਪੈ ਹੀ ਜਾਣਾ, ਵੱਧ ਵੀ ਪੈ ਸਕਦਾ।
ਹਾਂ, ਫਿਰ ਫਿਰ ਉਹ ਫਿਰ ਉਹ ਹੋ ਰਿਹਾ ਇੰਨਾ ਨਦੀਨ ਵੀ ਨਹੀਂ ਹੈ ਜਿਹੜੀ ਸਪਰੇਅ ਆਣ ਕੇ ਕਰ ਦਿੱਤੀ ਜਾਵੇ।
ਹਾਂਜੀ। ਹਾਂ, ਨਦੀਨ ਵੀ ਘੱਟ ਏ।
ਹੈਂ, ਜਿੱਥੇ ਟਾਵਾਂ ਟਾਵਾਂ ਬੂਟਾ ਇਹਦੇ ਉਹਨੂੰ ਸਪਰੇਅ ਕਰਦੇ, ਉਹ ਟਾਵਾਂ ਟਾਵਾਂ ਬੂਟਾ ਫੇਰ ਵੀ ਬਚ ਜਾਣਾ।
ਹਾਂਜੀ।
ਹਾਂ, ਆਵੇ ਇਹ ਨਹੀਂ ਸਪਰੇਅ ਕੀਤੇ ਤੇ ਵੀ ਉਹ ਉਹ ਰਹਿ ਜਾਣਾ। ਆਵੇ ਕੋਈ ਅਸਰ ਨਹੀਂ ਉਹਦੇ ਤੇ, ਕੋਈ ਗੱਲ ਨਹੀਂ, ਮੈਂ ਉਹਦਾ ਨਹੀਂ ਪੱਤਾ ਖੱਟਾ ਇਹਦੇ ਜਿਹੜੇ ਦੂਜੀ ਕਣਕ ਦੇ ਹੋ ਗਏ ਸਗੋਂ।
ਹਾਂਜੀ ਹਾਂਜੀ। <chuckles> ਨਦੀਨ ਹਰਾ ਹਰਾ ਤੇ ਕਣਕ ਜਿਹੜੀ ਉਹ ਖੱਟੀ ਹੋ ਗਈ।
ਹਾਂ ਆਹੋ, ਉਹ ਗੱਲ ਤੇ ਉਹ ਨਾ ਥੋੜ੍ਹੇ ਸੋਚ ਸਮਝ ਤੋਂ ਬਗੈਰ ਹੀ ਕਿਸੇ ਚੀਜ਼ ਨੂੰ ਚੀਜ਼ ਪਾ ਦੇਣੀ ਫਸਲ ਨੂੰ ਤੇ ਨੁਕਸਾਨ ਆਪਣਾ ਕਰ ਲੈਣਾ। ਖੇਤੀ ਤਾਂ ਖੇਤੀ ਕਰਦਿਆਂ ਕਰਦਿਆਂ ਸਾਰੀ ਉਮਰ ਤੇ ਅਕਲਾਂ ਹੀ ਆਉਂਦੀਆਂ ਬੰਦੇ ਨੂੰ, ਤੇ ਆਉਂਦੀਆਂ ਉਦੋਂ ਨੁਕਸਾਨ ਕਰ ਕਰਕੇ।
ਹਾਂਜੀ ਬਿਲਕੁਲ। <chuckles> ਨੁਕਸਾਨ ਇਹੋ ਤੇ ਹੁੰਦਾ ਤਜਰਬਾ, ਵੀ ਅਸੀਂ ਤਜਰਬਾ ਕੀਤਾ, ਹੁਣ ਅਗਾਂਹ ਪਤਾ ਲੱਗ ਗਿਆ।
ਆਹੋ, ਇਹ ਆ ਵੀ ਕੋਈ ਵੀ ਕੰਮ ਨਾ ਉਹਨੂੰ ਕਰਨ ਤੋਂ ਪਹਿਲਾਂ ਕਿਸੇ ਦੀ ਸਲਾਹ ਲੈ ਲਓ, ਪੁੱਛ ਲਓ।
ਹਾਂ। ਹਾਂਜੀ।
ਹੂੰ, ਜੇ ਨਹੀਂ ਆਪਾਂ ਕੀਤਾ ਤੇ ਪੁੱਛਣਾ ਮਾੜੀ ਗੱਲ ਥੋੜ੍ਹਾ।
ਹਾਂ, ਦੱਸੋ ਆਪਣਾ ਹੀ ਆ, ਇੱਕ ਤੇ ਆਪਾਂ ਖਰਚਾ ਬਚਾ ਰਹੇ ਹਾਂ, ਇੱਕ ਸਮਾਂ ਬਚਾ ਰਹੇ ਹਾਂ ਤੇ ਇੱਕ ਆਪਣੀ ਫਸਲ ਬਚ ਰਹੀ ਹੈ।
ਹਾਂ
ਤੇ ਮਾਸਾ ਕੁ ਕਿਸੇ ਨੂੰ ਫੋਨ ਕਰਕੇ ਪੁੱਛਣ ਦੇ ਵਿੱਚ ਹਰਜ ਕੀ ਹੁੰਦਾ।
ਹਾਂ, ਨਾ ਨਾ ਕੋਈ ਗੱਲ ਨਹੀਂ।
ਹਾਂਜੀ, ਚਲੋ ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਹੁਣ ਕਾਫੀ ਮੈਨੂੰ ਤੈਨੂੰ ਪਤਾ ਫੋਨ ਆਉਂਦੇ ਰਹਿੰਦੇ ਆ ਵੀ ਕਿਸੇ ਨਾ ਕਿਸੇ ਸਲਾਹ ਲੈਂਦੇ ਰਹਿਣੇ ਆ ਹਰ ਇੱਕ ਨੇ ਵੀ ਇਹਨੂੰ ਆਹ ਗੱਲ ਹੋ ਗਈ ਤੇ ਆਹ ਚੀਜ਼ ਉੱਗ ਪਈ ਆ, ਤੇ ਉਹ ਸਾਰਿਆਂ ਨੂੰ ਪਤਾ ਵੀ ਉਹਨੇ ਸਲਾਹ ਵੀ ਗਲਤ ਨਹੀਂ ਦੇਣੀ ਤੇ ਸਹੀ ਦੇਣੀ, ਜਿਹੜਾ ਉਹਨੇ ਤਜਰਬਾ ਕੀਤਾ ਉਹਨੇ ਉਹ ਦੱਸਣਾ।
ਹਾਂਜੀ ਹਾਂਜੀ। ਬਿਲਕੁਲ। ਹਾਂ, ਉਹੀ ਨਾ ਵੀ ਹੁਣ ਮੈਂ ਵੇਖਿਆ ਤੁਸੀਂ ਸਾਰਾ ਹੀ ਹੱਥੀਂ ਕਰਦੇ ਜੇ, ਤੇ ਉਹਦਾ ਤੇ ਫਿਰ ਅਸਰ ਪੈਂਦਾ ਹੀ ਏ।
ਹਾਂ, ਬੜਾ ਬੜਾ ਆ ਗਿਆ ਹੱਥੀਂ ਕੀਤੇ ਤਾਂ ਤੈਨੂੰ ਪਤਾ ਵਾਧਾ ਹੀ ਹੈ ਜੀ।
ਹਾਂਜੀ। ਹਾਂ, ਚਲੋ ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਜੀ, ਚੰਗਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।